ਅੱਜ ਮੈਂ ਜੋ ਉਪਾਅ ਤੁਹਾਨੂੰ ਦੱਸਣ ਜਾ ਰਿਹਾ, ਇਹ ਉਪਾਅ ਉਹ ਲੋਕ ਵਰਤਿਓ ਜਿਨ੍ਹਾਂ ਦੇ ਦੁਸ਼ਮਣ ਸੱਚੀ ਦੇ ਵਿੱਚ ਬਹੁਤ ਖਤਰਨਾਕ ਨੇ, ਜਿਨ੍ਹਾਂ ਦੇ ਦੁਸ਼ਮਣਾਂ ਨੇ ਉਹਨਾਂ ਦਾ ਜਿਉਣਾ ਬਹੁਤ ਹੀ ਤੰਗ ਕੀਤਾ ਹੋਇਆ ਹੈ, ਕਿਉਂਕਿ ਇਹ ਉਪਾਅ ਇੰਨਾ ਕੁ ਜ਼ਿਆਦਾ ਕਾਰਗਰ ਹੈ ਕਿ ਜੇਕਰ ਇੱਕ ਵਾਰ ਤੁਸੀਂ ਇਹ ਉਪਾਅ ਆਪਣੇ ਦੁਸ਼ਮਣ ਤੇ ਕਰ ਦਿੱਤਾ, ਤੁਹਾਡਾ ਦੁਸ਼ਮਣ ਰਾਤਾਂ ਨੂੰ ਮੰਜੇ ਤੇ ਪਿਆ ਤੜਫੇਗਾ। ਉਹਨੂੰ ਇੰਨੀ ਕੁ ਜ਼ਿਆਦਾ ਪਰੇਸ਼ਾਨੀ ਹੋਏਗੀ ਕਿ ਉਹ ਰਾਤਾਂ ਨੂੰ ਉੱਠ-ਉੱਠ ਕੇ ਰੋਏਗਾ। ਇੱਥੋਂ ਤੱਕ ਕਿ ਉਹਦੇ ਘਰ ਦੇ ਵੀ ਬਹੁਤ ਪਰੇਸ਼ਾਨ ਹੋਣਗੇ। ਇਸ ਉਪਾਅ ਦੀ ਇੱਕ ਖਾਸ ਗੱਲ ਹੈ ਕਿ ਇਹ ਉਪਾਅ ਤੁਸੀਂ ਸਿਰਫ ਇੱਕੋ ਵਾਰ ਕਰਨਾ ਹੈ ਤੇ ਉਹਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਦਿਸ ਜੇਗਾ। ਅੱਜ ਦੀ ਇਹ ਵੀਡੀਓ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਉਸ ਉਪਾਅ ਬਾਰੇ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਉਲਟਾ ਤੁਹਾਡੇ ਤੇ ਹੀ ਅਸਰ ਨਾ ਹੋ ਜਾਵੇ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਅਪਣਾ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਬਹੁਤ ਹੀ ਵੱਡੇ ਸ਼ਾਹੂਕਾਰਾਂ ਦਾ ਘਰ ਸੀ। ਉਹ ਘਰ ਬਹੁਤ ਹੀ ਵੱਡਾ ਸੀ ਤੇ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਸੀ। ਉਹਨਾਂ ਦੇ ਘਰ ਦੇ ਨਾਲ ਇੱਕ ਗਰੀਬ ਦਾ ਘਰ ਸੀ ਜਿਹਦਾ ਸਿਰਫ ਇੱਕ ਕਮਰਾ ਸੀ। ਉਹ ਗਰੀਬ ਬਹੁਤ ਹੀ ਜ਼ਿਆਦਾ ਬਜ਼ੁਰਗ ਸੀ, ਇਸ ਕਰਕੇ ਉਹਦੇ ਤੋਂ ਕੰਮ ਤੇ ਨਹੀਂ ਜਾਇਆ ਜਾਂਦਾ ਸੀ। ਉਹਦੇ ਕੋਲ ਸਿਰਫ ਇੱਕੋ ਮੰਜਾ ਸੀ ਜਿਸ ਦੇ ਉੱਪਰ ਉਹ ਰਾਤ ਨੂੰ ਸੌਂਦਾ ਸੀ। ਉਹ ਬਜ਼ੁਰਗ ਇਨਸਾਨ ਹਮੇਸ਼ਾ ਰੱਬ ਦਾ ਨਾਮ ਲੈਂਦਾ ਰਹਿੰਦਾ, ਹਮੇਸ਼ਾ ਰੱਬ ਦੀ ਬੰਦਗੀ ਕਰਦਾ ਰਹਿੰਦਾ। ਜੋ ਸ਼ਾਹੂਕਾਰ ਲੋਕ ਸੀ ਉਹ ਚਾਹੁੰਦੇ ਸੀ ਕਿ ਇਹ ਜਗ੍ਹਾ ਸਾਨੂੰ ਦੇ ਦੇਵੇ, ਇੱਥੋਂ ਇਹ ਜਗ੍ਹਾ ਛੱਡ ਕੇ ਚਲਿਆ ਜਾਵੇ, ਅਸੀਂ ਇਹਨੂੰ ਪੈਸੇ ਦੇ ਦਾਂਗੇ, ਕਿਉਂਕਿ ਇਹਦਾ ਇਹ ਨਿੱਕਾ ਜਿਹਾ ਘਰ ਸਾਡੇ ਘਰ ਦੇ ਨੂੰ ਬਹੁਤ ਹੀ ਪਰੇਸ਼ਾਨ ਕਰਦਾ, ਸਾਡੇ ਘਰ ਦੀ ਸੁੰਦਰਤਾ ਖਰਾਬ ਕਰਦਾ, ਇਸ ਕਰਕੇ ਉਹਨੂੰ ਉੱਥੋਂ ਕੱਢਣਾ ਚਾਹੁੰਦੇ ਸੀ। ਪਰ ਉਹ ਬਜ਼ੁਰਗ ਇਨਸਾਨ ਸੋਚਦਾ ਸੀ ਕਿ ਜੇ ਮੈਂ ਇਹ ਘਰ ਵੇਚ ਦਿੱਤਾ ਮੈਂ ਰਹੂੰਗਾ ਕਿੱਥੇ, ਇਸ ਕਰਕੇ ਉਹ ਘਰ ਨਹੀਂ ਵੇਚਦਾ ਸੀ। ਉਹ ਬਜ਼ੁਰਗ ਬਸ ਹਮੇਸ਼ਾ ਰੱਬ ਦਾ ਨਾਮ ਲੈਂਦਾ ਰਹਿੰਦਾ। ਇੱਕ ਦਿਨ ਰੱਬ ਉਹ ਤੋਂ ਖੁਸ਼ ਹੁੰਦਾ ਹੈ ਤੇ ਉਹਨਾਂ ਦੇ ਘਰ ਇੱਕ ਫਕੀਰ ਦਾ ਰੂਪ ਲੈ ਕੇ ਆਉਂਦਾ ਹੈ। ਉਹ ਫਕੀਰ ਉਸ ਬਜ਼ੁਰਗ ਨੂੰ ਆ ਕੇ ਕਹਿੰਦਾ ਕਿ ਮੇਰੇ ਕੋਲ ਰਹਿਣ ਨੂੰ ਜਗ੍ਹਾ ਹੈ ਨਹੀਂ, ਤੁਸੀਂ ਮੈਨੂੰ ਆਪਣੇ ਨਾਲ ਰੱਖ ਸਕਦੇ ਹੋ? ਉਹ ਬਜ਼ੁਰਗ ਫਕੀਰ ਕਹਿੰਦਾ ਕਿ ਮੇਰੇ ਕੋਲ ਖਵਾਉਣ ਨੂੰ ਕੁਝ ਨਹੀਂ, ਤੁਸੀਂ ਇੱਥੇ ਸਿਰਫ ਰਹਿ ਸਕਦੇ ਹੋ। ਰਹੀ ਗੱਲ ਖਵਾਉਣ ਦੀ, ਜੋ ਮੈਂ ਖਾਨਾ ਉਹੀ ਤੁਸੀਂ ਖਾ ਲਿਆ ਕਰੋ। ਤਾਂ ਉਹ ਫਕੀਰ ਜੋ ਕਿ ਰੱਬ ਦਾ ਰੂਪ ਲੈ ਕੇ ਆਇਆ ਸੀ, ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਅਸੀਂ ਬਸ ਇੱਥੇ ਰਹਿਣਾ ਹੈ, ਤੇ ਉਹਦੇ ਨਾਲ ਰਹਿਣ ਲੱਗ ਜਾਂਦਾ ਹੈ। ਉਹ ਗਰੀਬ ਇਨਸਾਨ ਵੀ ਬਹੁਤ ਸਮਝਦਾਰ ਸੀ, ਹਮੇਸ਼ਾ ਰੱਬ ਦੀ ਬੰਦਗੀ ਕਰਦਾ ਸੀ। ਇੱਕ ਦੋ ਦਿਨ ਲੰਘ ਜਾਂਦੇ ਨੇ, ਉਹ ਪਛਾਣ ਲੈਂਦਾ ਕਿ ਇਹ ਬਹੁਤ ਹੀ ਪਹੁੰਚੀ ਹੋਈ ਹਸਤੀ ਨੇ ਜੋ ਮੇਰੇ ਨਾਲ ਰਹਿ ਰਹੇ ਨੇ। ਇੱਕ ਦਿਨ ਉਹ ਗਰੀਬ ਉਸ ਫਕੀਰ ਨੂੰ ਕਹਿੰਦਾ ਕਿ ਤੁਸੀਂ ਮੇਰੇ ਪੀਰ ਮੁਰਸ਼ਿਦ ਹੋ, ਮੈਨੂੰ ਪਤਾ ਹੈ ਤੁਸੀਂ ਮੇਰੇ ਰੱਬ ਹੋ ਜੋ ਮੇਰੇ ਨਾਲ ਰਹਿਣ ਆਏ ਹੋ, ਮੈਂ ਤੁਹਾਨੂੰ ਪਛਾਣ ਲਿਆ। ਉਹ ਕਹਿੰਦਾ ਜੇ ਪਛਾਣ ਲਿਆ ਫੇਰ ਸਾਨੂੰ ਹੁਣ ਬੁਲਾਈ ਨਾ, ਅਸੀਂ ਆਪਣੀ ਬੰਦਗੀ ਕਰਨੀ ਹੈ। ਉਹ ਫਕੀਰ ਰੱਬ ਦੀ ਬੰਦਗੀ ਕਰਨ ਲੱਗ ਜਾਂਦਾ ਹੈ। ਬਜ਼ੁਰਗ ਇਨਸਾਨ ਉਸ ਫਕੀਰ ਨੂੰ ਕਹਿੰਦਾ ਕਿ ਮੈਂ ਕਿਹੜੇ ਚੰਗੇ ਕਰਮ ਕਰਾਂ ਜਿਹਦੇ ਨਾਲ ਮੇਰੀ ਜ਼ਿੰਦਗੀ ਵੀ ਸੌਖੀ ਹੋ ਜਾਵੇ। ਉਹ ਫਕੀਰ ਕਹਿੰਦਾ ਕਿ ਇੱਦਾਂ ਕਰ, ਉਹ ਸਾਹਮਣੇ ਕੰਧ ਦੇਖ ਰਿਹਾ, ਉਹਦੇ ਉੱਪਰ ਚੌਲ ਪਾਇਆ ਕਰ, ਉਹਦੇ ਨਾਲ ਪੰਛੀ ਆਉਣਗੇ ਤੇ ਤੇਰੇ ਚੌਲਾਂ ਨੂੰ ਖਾਣਗੇ ਤੇ ਦੇਖੀ ਤੇਰੇ ਘਰ ਵੀ ਬਰਕਤ ਹੋਏਗੀ। ਉਹ ਕਹਿੰਦਾ ਠੀਕ ਹੈ। ਉਹ ਪਹਿਲੇ ਦਿਨ ਚੌਲ ਪਾਉਂਦਾ। ਸ਼ਾਹੂਕਾਰ ਵੇਖਦੇ ਨੇ ਕਿ ਇਹ ਚੌਲ ਪਾ ਰਿਹਾ, ਇਹਦੇ ਨਾਲ ਪੰਛੀ ਆਉਣਗੇ ਤੇ ਸਾਡੇ ਘਰ ਨੂੰ ਖਰਾਬ ਕਰਨਗੇ। ਉਹ ਸ਼ਾਹੂਕਾਰ ਕਹਿੰਦੇ ਨੇ ਕਿ ਇੱਥੇ ਚੌਲ ਨਾ ਪਾਇਆ ਕਰ, ਇੱਥੇ ਪੰਛੀ ਆ ਕੇ ਸਾਡੇ ਘਰ ਨੂੰ ਖਰਾਬ ਕਰ ਦੇਣਗੇ। ਉਹ ਬਜ਼ੁਰਗ ਫਕੀਰ ਕੋਲ ਜਾਂਦਾ, ਉਹਨੂੰ ਜਾ ਕੇ ਦੱਸਦਾ ਕਿ ਉਹ ਸ਼ਾਹੂਕਾਰ ਇੱਦਾਂ ਕਹਿੰਦੇ ਨੇ, ਉੱਥੇ ਚੌਲ ਪਾਉਣ ਤੋਂ ਰੋਕਦੇ ਨੇ। ਉਹ ਫਕੀਰ ਬਜ਼ੁਰਗ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਹੁਣ ਤੂੰ ਦੋ ਟਾਈਮ ਪਾਇਆ ਕਰ। ਉਹ ਬਜ਼ੁਰਗ ਉੱਥੇ ਦੋ ਟਾਈਮ ਚੌਲ ਪਾਉਣ ਲੱਗ ਜਾਂਦਾ। ਉੱਥੇ ਹੌਲੀ ਹੌਲੀ ਪੰਛੀ ਆਉਣੇ ਸ਼ੁਰੂ ਹੋ ਜਾਂਦੇ ਨੇ, ਘਰ ਦੇ ਵਿੱਚ ਰੌਣਕ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸ਼ਾਹੂਕਾਰ ਵੇਖਦੇ ਨੇ ਕਿ ਪੰਛੀ ਆਉਣੇ ਸ਼ੁਰੂ ਹੋ ਗਏ ਨੇ, ਹੁਣ ਸਾਡਾ ਘਰ ਖਰਾਬ ਕਰਨਗੇ। ਤੇ ਉਹ ਸ਼ਾਹੂਕਾਰ ਉਸ ਬਜ਼ੁਰਗ ਕੋਲ ਆਉਂਦੇ ਨੇ ਤੇ ਕਹਿੰਦੇ ਨੇ ਕਿ ਤੈਨੂੰ ਕਿੰਨੀ ਵਾਰੀ ਸਮਝਾਇਆ, ਇੱਥੇ ਆ ਕੇ ਇਹ ਕੰਮ ਨਾ ਕਰ, ਪੰਛੀ ਸਾਡੇ ਘਰ ਨੂੰ ਖਰਾਬ ਕਰ ਦੇਣਗੇ, ਤੂੰ ਸਮਝਦਾ ਹੀ ਨਹੀਂ। ਬਜ਼ੁਰਗ ਫੇਰ ਫਕੀਰ ਕੋਲ ਆਉਂਦਾ ਤੇ ਆ ਕੇ ਕਹਿੰਦਾ ਕਿ ਉਹ ਹੁਣ ਮੈਨੂੰ ਘਰ ਆ ਕੇ ਕਹਿ ਕੇ ਗਏ ਸੀ ਕਿ ਇੱਥੇ ਚੌਲ ਨਾ ਪਾਇਆ ਕਰ। ਉਹ ਫਕੀਰ ਕਹਿੰਦਾ ਕਿ ਹੁਣ ਤੂੰ ਇੱਦਾਂ ਕਰ, ਤਿੰਨ ਟਾਈਮ ਚੌਲ ਪਾਇਆ ਕਰ। ਉਹ ਬਜ਼ੁਰਗ ਉੱਥੇ ਤਿੰਨ ਟਾਈਮ ਚੌਲ ਪਾਉਂਦਾ। ਹੁਣ ਪੰਛੀ ਹੋਰ ਵੱਧ ਗਏ। ਸ਼ਾਹੂਕਾਰ ਵੇਖਦੇ ਨੇ ਕਿ ਜਦੋਂ ਅਸੀਂ ਇਹਨੂੰ ਰੋਕਦੇ ਹਾਂ, ਇਹ ਹੋਰ ਚੌਲ ਪਾਉਂਦਾ, ਇਹਨੂੰ ਲੱਗਦਾ ਚੰਗੀ ਤਰ੍ਹਾਂ ਸਮਝਾਉਣਾ ਪਏਗਾ। ਪੰਛੀ ਹੌਲੀ ਹੌਲੀ ਵੱਧ ਰਹੇ ਸੀ ਤੇ ਸ਼ਾਹੂਕਾਰ ਉਹਦੇ ਤੇ ਹੋਰ ਲੱਗਦੇ ਨੇ ਤੇ ਇੱਕ ਦਿਨ ਉਹਨਾਂ ਦੇ ਘਰ ਆਉਂਦੇ ਨੇ, ਬਜ਼ੁਰਗ ਨੂੰ ਕਹਿੰਦੇ ਨੇ ਕਿ ਬਾਬਾ, ਤੈਨੂੰ ਲਾਸਟ ਵਾਰੀ ਕਿਹਾ ਸੀ ਪਰ ਤੂੰ ਨਹੀਂ ਹਟਿਆ, ਚੱਲ ਤੇਰਾ ਅੱਜ ਇਹ ਵੀ ਕੰਮ ਨਿਬੇੜ ਦਿੰਦੇ ਹਾਂ। ਉਹਦੀ ਉਹ ਕੰਧ ਢਾਹ ਦਿੰਦੇ ਨੇ। ਬਜ਼ੁਰਗ ਫਕੀਰ ਕੋਲ ਜਾਂਦਾ ਤੇ ਉਹਨੂੰ ਜਾ ਕੇ ਦੱਸਦਾ ਕਿ ਉਹਨਾਂ ਨੇ ਇੱਦਾਂ ਕੀਤਾ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਤਿੰਨ ਟਾਈਮ ਹੁਣ ਫੇਰ ਚੌਲ ਪਾਇਆ ਕਰ, ਉਹ ਵੀ ਵਿਹੜੇ ਵਿੱਚ, ਪੰਛੀ ਤਾਂ ਆਉਣਗੇ ਹੀ। ਤੇ ਉਹ ਪੰਛੀ ਆਉਂਦੇ ਨੇ, ਉਹ ਚੌਲ ਪਾਉਂਦਾ ਤੇ ਪੰਛੀਆਂ ਨੂੰ ਦੇਖ ਕੇ ਗਲੀ ਦੇ ਬੱਚੇ ਆਉਂਦੇ ਨੇ, ਵਿਹੜੇ ਵਿੱਚ ਰੌਣਕ ਲੱਗ ਜਾਂਦੀ ਹੈ। ਤੇ ਸ਼ਾਹੂਕਾਰਾਂ ਨੂੰ ਫੇਰ ਪਤਾ ਨਹੀਂ ਕੀ ਹੁੰਦਾ, ਉਸ ਬਜ਼ੁਰਗ ਦੇ ਘਰੇ ਆ ਕੇ ਉਹਨੂੰ ਕੁੱਟਣ ਲੱਗ ਜਾਂਦੇ ਨੇ, ਉਹ ਬਜ਼ੁਰਗ ਦੇ ਸੱਟ ਮਾਰ ਦਿੰਦੇ ਨੇ। ਬਜ਼ੁਰਗ ਫੇਰ ਫਕੀਰ ਕੋਲ ਜਾਂਦਾ ਤੇ ਉਹਨੂੰ ਜਾ ਕੇ ਕਹਿੰਦਾ ਕਿ ਅੱਜ ਇਹਨਾਂ ਨੇ ਮੈਨੂੰ ਕੁੱਟਿਆ, ਤੁਸੀਂ ਦੱਸੋ ਮੈਂ ਕੀ ਕਰਾਂ? ਤਾਂ ਉਹ ਬਜ਼ੁਰਗ ਨੂੰ ਫਕੀਰ ਕਹਿੰਦਾ ਕਿ ਤੇਰੇ ਇਹ ਦੁਸ਼ਮਣ ਨੇ, ਤੂੰ ਇੱਦਾਂ ਕਰ, ਇਹਨਾਂ ਨੂੰ ਮਾਫ ਕਰ ਦੇ ਤੇ ਸਭ ਕੁਝ ਆਪਣੇ ਰੱਬ ਤੇ ਛੱਡ ਦੇ ਤੇ ਆਪਣਾ ਕਰਮ ਜਾਰੀ ਰੱਖ। ਬਜ਼ੁਰਗ ਉੱਦਾਂ ਹੀ ਕਰਦਾ, ਉਹਨਾਂ ਨੂੰ ਮਾਫ ਕਰ ਦਿੰਦਾ, ਸਭ ਕੁਝ ਰੱਬ ਤੇ ਛੱਡ ਦਿੰਦਾ, ਕਬੂਤਰਾਂ ਨੂੰ ਚੌਲ ਪਾਉਣੇ ਜਾਰੀ ਰੱਖਦਾ। ਉਹ ਬਜ਼ੁਰਗ ਆਪਣੀ ਸਾਰੀ ਗੱਲਬਾਤ ਭੁੱਲ ਚੁੱਕਿਆ ਸੀ, ਪਰ ਬਜ਼ੁਰਗ ਦੇ ਰੱਬ ਨੂੰ ਹਜੇ ਤੱਕ ਸਭ ਯਾਦ ਸੀ। ਇੱਕ ਦਿਨ ਉਹ ਸ਼ਾਹੂਕਾਰ ਮੰਜੇ ਤੇ ਪਿਆ ਹੋਇਆ ਸੀ, ਰਾਤ ਦਾ ਵੇਲਾ ਸੀ। ਰੱਬ ਐਸੀ ਖੇਡ ਰਚਾਉਂਦਾ ਕਿ ਸੀਨੇ ਦੇ ਵਿੱਚ ਦਰਦ ਹੋਣ ਲੱਗ ਜਾਂਦਾ। ਦਰਦ ਹੁੰਦਾ, ਚੁੱਕ ਕੇ ਹਸਪਤਾਲ ਲਿਜਾਂਦੇ ਨੇ।
ਹਸਪਤਾਲ ਵਾਲੇ ਵੀ ਜਵਾਬ ਦੇ ਦਿੰਦੇ ਨੇ। ਜੋ ਪੈਸੇ ਕੋਲ ਹੁੰਦੇ ਨੇ, ਥੋੜ੍ਹੇ ਦਿਨਾਂ ਦੇ ਵਿੱਚ ਇਲਾਜ ਦੇ ਵਿੱਚ ਲੱਗ ਜਾਂਦੇ ਨੇ। ਜਿਸ ਪੈਸੇ ਦਾ ਮਾਣ ਸੀ, ਉਹ ਸਾਰਾ ਪੈਸਾ ਚਲਿਆ ਜਾਂਦਾ ਹੈ। ਤੇ ਅੱਜ ਉਹਨਾਂ ਸ਼ਾਹੂਕਾਰਾਂ ਕੋਲ ਕੁਝ ਵੀ ਨਹੀਂ ਸੀ। ਸ਼ਾਹੂਕਾਰਾਂ ਦਾ ਹੰਕਾਰ ਵੀ ਟੁੱਟ ਚੁੱਕਿਆ ਸੀ। ਸ਼ਾਹੂਕਾਰਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਜੋ ਸਾਡੇ ਨਾਲ ਹੋਇਆ ਉਹ ਰੱਬ ਨੇ ਕਿਉਂ ਕੀਤਾ, ਕਿਉਂਕਿ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। ਤੇ ਉਹ ਆ ਕੇ ਉਸ ਬਜ਼ੁਰਗ ਕੋਲੋਂ ਮਾਫੀ ਮੰਗਦੇ ਨੇ ਤੇ ਉਹ ਕਹਿੰਦਾ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਮਾਫ ਕਰ ਦਿੱਤਾ ਸੀ, ਤੁਸੀਂ ਮੇਰੇ ਰੱਬ ਤੋਂ ਮਾਫੀ ਮੰਗੋ, ਜੋ ਕੁਝ ਕੀਤਾ ਉਹਨੇ ਕੀਤਾ। ਇਹੀ ਤਰੀਕਾ ਤੁਸੀਂ ਵਰਤਿਓ ਜਦੋਂ ਤੁਹਾਨੂੰ ਲੱਗੇ ਕਿ ਤੁਹਾਡਾ ਕੋਈ ਬੁਰਾ ਕਰ ਰਿਹਾ, ਤੁਹਾਡਾ ਕੋਈ ਬਹੁਤ ਹੀ ਵੱਡਾ ਦੁਸ਼ਮਣ ਹੈ, ਉਹਨੂੰ ਮਾਫ ਕਰ ਦਿਓ ਤੇ ਆਪਣੇ ਰੱਬ ਤੇ ਛੱਡ ਦਿਓ। ਚੰਗੇ ਕਰਮ ਕਰਦੇ ਰਹੋ, ਤੁਹਾਡਾ ਰੱਬ ਉਹਨੂੰ ਐਸੀ ਸਜ਼ਾ ਦੇਵੇਗਾ, ਉਹ ਜ਼ਿੰਦਗੀ ਭਰ ਯਾਦ ਰੱਖੇਗਾ ਤੇ ਤੁਹਾਡੇ ਕੋਲੋਂ ਆ ਕੇ ਮਾਫੀ ਮੰਗੇਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਤੇ ਜੇਕਰ ਕੋਈ ਵੀਰ ਸਾਡੇ ਨਾਲ ਆਪਣੀ ਕੋਈ ਵੀ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।